ফুল জনো বটৰ ফে অপ্ৰম দিন হেৰি ফুল জনো বটৰফে অপ্ৰম দিন হেৰি

ਆ ਰਾਮ ਤੁਸੀਂ ਯਾਰੋ ਤੇਰਾ ਬੋੜਾ ਰੇਟ ਮੜਾ ਕਾ ਕਰ ਦਿੰਦੇ ਆ ਰਾਮ ਕਟੋ ਟਾਈਮ ਹੋ ਗਿਆ ਯਾਰ ਟਾਈਮ ਹੋ ਗਿਆ ਪਾਈਟ ਪੂਰੇ ਦਾਓ ਫੈਂਟ ਸ਼ਕੀਆ ਕੁਛ ਕਰੀ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ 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 ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ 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 ਸਭੀ ਲੋਕ ਬਾਦਲ ਜਿੰਦਾਬਾਦ ਜਿੰਦਾਬਾਦ ਸਾਰ ਫਿਕਰ ਉਹਨਾਂ ਮੰਜੀਠ ਯਾ ਜਿੰਦਾਬਾਦ ਜਿੰਦਾਬਾਦ ਭਗਵਾਨਤਮਾਨ ਦੇ ਸਰਕਾਰ ਤੋਂ ਭਗਵਾਨਤਮਾਨ ਦੇ ਅਸਰਾਂ ਤੋਂ ਕਿ ਭਗਵਾਨਤਮਾਨ ਇੰਨੇ ਡਰ ਚੁੱਕੇ ਨੇ ਭਗਵਾਨਤਮਾਨ ਦੀ ਸਰਕਾਰ ਇੰਨੇ ਡਰ ਚੁਕੀ ਹੈ ਕਿ ਵਿਕਰਮ ਜੀ ਜਿਹੜੇ ਕਿ ਇਸ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼ਰਮਣੀ ਕਾਲੀਦਲ ਦੇ ਅਸੀਂ ਇੱਥੇ ਆਏ ਸੀਗੇ ਕਿਉਂਕਿ ਅਸੀਂ ਉਹਨਾਂ ਨੂੰ ਸਾਹਮਣੇ ਮਿਲਾਂਗੇ ਸੋ ਮਿਲ ਕੇ ਜਦੋਂ ਜੇਲ੍ਹ ਚ ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ ਚ ਆਉਂਦਾ ਹੈ ਤਾਂ ਉਹਦੇ ਜਿਹੜੇ ਸਮਰਤਿਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜ ਕੇ ਮਿਲ ਲੈਂਦੇ ਨੇ ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਹੈ ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਖਿਆ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ ਕਿਉਂਕਿ ਮੈਂ ਇੱਕ ਗੱਲ ਕਹਣੀ ਕਿ ਉਹਨਾਂ ਵਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਦਬਣੀ ਨਹੀਂ ਵਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ ਆਹ ਕੁਝ ਕਰ ਲਿਆ ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ ਸੋ ਮੈਂ ਮਹਿਸੂਸ ਕਰ ਰਿਹਾ ਕਿ ਆਹ ਜਿਹੜੀ ਛਾਉਣੀ ਬਣਾਤੀ ਆ ਇਸ ਤਰ੍ਹਾਂ ਜੇ ਕੋਈ ਵੱਡੇ ਤੋਂ ਵੱਡਾ ਸਮੱਗਲਰ ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛਾਉਣੀ ਨਹੀਂ ਬਣਾਈ ਜਾਂਦੀ ਇਹ ਫੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ ਹੈ ਇਸ ਸੜਕ ਦੇ ਉੱਪਰ ਸਵੇਰ ਤੋਂ ਇਹਨਾਂ ਨੇ ਜਾਮ ਲਾਇਆ ਹੋਇਆ ਸੋ ਅਸੀਂ ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ ਸੋ ਇਹਨਾਂ ਨੇ ਧੱਕਾ ਕਰਕੇ ਇਹ ਗੱਲ ਸਿੱਧ ਕਰ ਦਿੰਦੀ ਹੈ ਕਿ ਭਗਵੰਤ ਮਾਨ ਆਪ ਸਰਕਾਰ ਨਹੀਂ ਚਲਾ ਰਿਹਾ ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਸ਼ਰੀਵਾਲ ਸਿਸ਼ੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ ਦਿੱਲੀ ਤੋਂ ਜਿਹੜੀ ਜੇਲਾਜੁਆਈ ਹੋਈ ਟੀਮ ਹੈ ਉਹ ਟ੍ਰੇਨ ਹੋ ਕੇ ਆਈ ਹੋਈ ਟੀਮ ਜਿਹੜੀ ਹੈ ਉਹ ਡਰ ਰਹੀ ਹੈ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਚੜ ਕੇ ਇਹਨਾਂ ਦੀ ਛਾਤੀ ਤੇ ਨੱਚੇਗਾ ਤੇ 2027 ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਣਾਏਗਾ ਸੋ ਇਹਨਾਂ ਨੂੰ ਭੱਜਦਿਆਂ ਨੂੰ ਰਸਤਾ ਨਹੀਂ ਲੱਭਣ ਦਵਾਂਗੇ ਇਹ ਸਾਰੇ ਚੱਕ ਕੇ ਜੇਲ੍ਹ ਚ ਬੰਦ ਕਰਾਂਗੇ ਜਿਸ ਤਰ੍ਹਾਂ ਅੱਜ ਬਿਕਰਮਜੀਤ ਨਾਲ ਇਹ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ ਪਹਿਲਾਂ ਬਿਕਰਮ ਤੋਂ ਮਾਫੀਆਂ ਮੰਗਦੇ ਰਹੇ ਤੇ ਅੱਜ ਬਿਕਰਮਜੀਤ ਨੂੰ ਚੱਕ ਕੇ ਝੂਠੇ ਕੇਸਾਂ ਫਸਾ ਕੇ ਜੇਲ੍ਹਾਂ ਵਿੱਚ ਲੈ ਕੇ ਆ ਰਹੇ ਨੇ ਸੋ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਆਂ ਸੋ ਅਸੀਂ ਸਾਰੀ ਪਬਲਿਕ ਵੱਲੋਂ ਨਾਭੇ ਦੀ ਪਬਲਿਕ ਅੱਜ ਪੂਰੀ ਹਰਾਚ ਹੈ ਤੇ ਜੇਲ੍ਹ ਦੇ ਵਾਲੇ ਨਾਲ ਇਹਨਾਂ ਨੇ ਛਾਉਣੀ ਬਣਾ ਕੇ ਖੜੇ ਨੇ ਸੋ ਕਿਸੇ ਵੀ ਵਿਅਕਤੀ ਨੂੰ ਅੰਦਰ ਜਾ ਆਰਪਾਰਨੀ ਨਗਰ ਨਾ ਰਹੀ ਕਿ ਅਸੀਂ ਪਰਲੇ ਪਾਸੇ ਖੜੇ ਸੀਗੇ ਤੇ ਸਾਨੂੰ ਅਗਲੇ ਪਾਸੇ ਕਢ ਕੇ ਰੱਖਤਾ ਸੋ ਅਸੀਂ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲ ਇੰਨਾ ਦਮ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਰੋਕ ਲਓ ਪਹਿਲਾਂ ਘਰਾਂ 'ਚ ਵੀ ਰੋਕਿਆ ਸੀਗਾ ਤੇ ਫੇਰ ਬਾਹਰ ਆਏ ਨੇ ਸੋ ਅਸੀਂ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ ਨਾ ਪਿੱਛੇ ਹਟਾਂਗੇ ਭਾਈ ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਵਿਕਰਮਜੀਠਿਆਂ ਨੂੰ ਉੱਥੇ ਜੇਲ੍ਹ ਚ ਲਿਆਂਦਾ ਜਾ ਰਿਹਾ ਕਿਸ ਤਰ੍ਹਾਂ ਦੇ ਹਾਲਾਤ ਨੇ ਇਹ ਨਾ ਜੀ ਇੰਟੈਲੀਜੈਂਸ ਦੀ ਜਿਹੜੀ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਵੀ ਪੰਜਾਬ ਨੂੰ ਲੀਡਰਲੈਸ ਕਰਨ ਦੀ ਕਿ ਮੇ ਹਰਿਆਣਾ ਤੇ ਮਾਚਲ ਚ ਜਿਹਨੂੰ ਚਾਹੁੰਦੇ ਨੇ ਸੀਐਮ ਬਣਾ ਦਿੰਦੇ ਨੇ ਉਹੀ ਕੰਮ ਕਰ ਰਹੇ ਨੇ ਪਹਿਲਾਂ ਕੈਪਟਨ ਅਮਰਿੰਦਰ ਨੂੰ ਬਾਦਲ ਸਾਹਿਬ ਨੂੰ ਤੇ ਮਨਜੀਤ ਸਿੰਘ ਜੀ ਨੂੰ ਭਗਵੰਤ ਮਾਨ ਨੂੰ ਦੇਖ ਲਓ ਕੁਰਸੀ ਤੋਂ ਉਹਨਾਂ ਨੂੰ ਪਾਵਰਲੈਸ ਕਰਤਾ ਜਿੰਨੇ ਵੀ ਆਪਣੇ ਕਿਸਾਨ ਲੀਡਰ ਸੀ ਉਹਨਾਂ ਚ ਵੀ ਇਹੀ ਗੱਲ ਪੰਜਾਬ ਨੂੰ ਇਹ ਕੋਈ ਵੀ ਲੀਡਰ ਦੇਣਾ ਨਹੀਂ ਚਾਹੁੰਦੇ ਤਾਂ ਜੋ ਪੰਜਾਬ ਲਈ ਕੋਈ ਗੱਲ ਕਰ ਸਕੇ ਇਸ ਲਈ ਕੋਈ ਵੀ ਪੰਜਾਬ ਦੀ ਗੱਲ ਕਰਦਾ ਤਾਂ ਇਹ ਡਰਦੇ ਨੇ ਦਰਦੇ ਮਾਰੇ ਦੇਖ ਲੋ ਤੁਹਾਡੇ ਸਾਹਮਣੇ ਕਿੰਨੀ ਸਖਤਾਈ ਕਰੀ ਹੈ ਹਾਂਜੀ ਤੁਹਾਡਾ ਕਲੈਕਸ਼ਨ ਕੀ ਹੈ ਅਸੀਂ ਮਹਾਰਾਜ ਲਾਲਕਾ ਜੀ ਦੀ ਰਹਿਨਮਾਈ ਚ ਜਿਵੇਂ ਅੱਗੇ ਉਹਨਾਂ ਦੇ ਪ੍ਰਦਰਸ਼ਨ ਕਰਨ ਦਾ ਹੋਇਆ ਉਹਵੇਂ ਨਾਲ ਖੜੇ ਹਾਂ ਜੀ ਠੀਕ ਹੈ